ਫੇਰ ਰਫੀਕ ਗੁੱਜਰ, ਗੁੱਜਰ, ਗੁੱਜਰ ਤੇ ਮੱਖਣ, ਮੱਖਣ ਤੇ ਗੁੱਜਰ, ਗੁੱਜਰ ਤੇ ਮੱਖਣ, ਮੋਹਨਪੁਰੇ ਦੀ।
ਸੰਗਤ ਦਾ ਧੰਨਵਾਦ ਹੈ। ਮੇਰੇ ਨਾਲ ਛੰਨਾਂ ਵਾਲਾ ਸੋਨੀ, ਸਾਡਾ ਸਤਿਕਾਰ ਤੇ ਯੋਗ ਵੀਰ ਹੈ। ਅੱਜ ਦੇ ਖੇਡ ਮੇਲੇ ਦੀ ਜੋ ਅਪਡੇਟ ਹੈ, ਕਿਹੜੀਆਂ ਧੀਆਂ ਧਿਆਣੀਆਂ ਖੇਡੀਆਂ, ਕਿਹੜੇ ਨੌਜਵਾਨ ਕਬੱਡੀ ਦੇ ਪਲੇਅਰ ਖੇਡੇ ਹੈ, ਕਿਹੜੇ ਰੈਫਰੀ ਸਾਹਿਬਾਨ, ਕਿਹੜੇ ਕਮੈਂਟੇਟਰ ਵੀਰ, ਕਿਸ ਵੈਬਸਾਈਟ ਤੇ ਇਹ ਲਾਈਵ ਦਿਖਾਇਆ ਗਿਆ ਪ੍ਰੋਗਰਾਮ, ਇਹ ਸਾਰਾ ਵੇਰਵਾ ਸੋਨੀ ਛੰਨਾਂ ਵਾਲੇ ਭਰਾ ਨੇ ਪਾਉਣਾ ਹੈ। ਕਾਕਾ ਐਮੀ ਢਿੱਲੋਂ, ਉਮਰ 4-9 ਸਾਲ ਹੈ, ਤੀਸਰੀ ਕਲਾਸ ਦਾ ਵਿਦਿਆਰਥੀ ਹੈ ਤੇ ਘੱਟੋ ਘੱਟ 10 ਚੱਕਰ ਲਾਉਣੇ ਇਸ ਨੌਜਵਾਨ ਨੇ।
ਪੰਜਾਬ ਮੇਰਾ ਤੇ ਜਿਉਂਦੀ ਰਵੇ ਕਬੱਡੀ। ਫਰੰਦੀਪੁਰੀਆ ਗੋਪੀ ਆ ਗਿਆ ਅੱਜ ਮੋਹਨਪੁਰੇ ਵਿੱਚ, ਜਿਹਨੂੰ ਮਿਲੀ ਹੈ ਰੂਬੀਕੌਨ ਗੱਡੀ। ਆਹ ਫਰੰਦੀਪੁਰ ਆ ਗਿਆ ਜਿਹਨੂੰ ਮਿਲੀ ਹੈ।
ਮਿਲੀ ਹੈ ਰੂਬੀਕੌਨ ਗੱਡੀ ਟਵਿੰਕਲ ਦੀ।
ਦੇਖੀ ਰਹਿਣਗੇ। ਗੱਗੀ ਦੀ ਟੀਮ ਆ ਮੇਰੇ ਮਿੱਤਰੋ, ਸੁਰ ਸਿੰਘ ਆ ਗਿਆ ਨੌਜਵਾਨ, ਕਹਿੰਦੇ ਮੇਰੇ ਮਿੱਤਰੋ ਖੇਡ ਮੈਦਾਨ ਵਿੱਚ ਪਹੁੰਚ ਚੁੱਕਾ।
ਤੇਜਪਾਲ ਮਲੇਸ਼ੀਆ ਵੀ ਖੇਡ ਕੇ ਆਇਆ ਹੈ ਦਾ ਮਾਲਕਾ ਹੈ। ਖੇਡ ਦੇ ਮੈਦਾਨ ਵਿੱਚ ਫਰੰਦੀਪੁਰੀਆ ਗੋਪੀ ਦੀ ਟੀਮ ਆ ਵੀ ਗੁਰਦੇਵ ਸਿੰਘ ਭੱਜ ਕੇ ਸਾਰੇ ਅੱਜ ਦੇ ਖੇਡ ਮੇਲੇ ਵਿੱਚ ਆਪਣੀ ਕਲਾ ਦਾ ਪ੍ਰਦਰਸ਼ਨ ਦਿਖਾਉਣਗੇ। ਭੂਰਿਆਂ ਵਾਲਾ ਗਿੰਦਰ ਲਓ, ਪਰ ਸਾਹਮਣੇ ਲੈ ਵੀ ਜੋੜਾ ਸੋਹਣਾ ਚੱਕ ਮਾਈਕ ਮੋਹਿਤ ਆ ਗਿਆ, ਸਾਈਡਾਂ ਚੇਂਜ ਹੋ ਗਈਆਂ।
ਸਾਹਮਣੇ ਕਹਿੰਦੇ ਮੋਹਿਤ ਆ ਗਿਆ, ਹਜੇ ਤਾਂ ਯਾਰ ਮੈਦਾਨ 'ਚ ਕੁਝ ਵੀ ਹੋ ਸਕਦਾ, ਹਜੇ ਤਾਂ ਤੀਰ ਕਮਾਨ 'ਚ ਕੁਝ ਵੀ ਹੋ ਸਕਦਾ। ਢਿੱਲਵਾਂ ਵਾਲੇ ਮੋਹਿਤ ਦੀ ਪਈ ਰੇਡ, ਚਾਰ ਖਿਡਾਰੀ ਤਿਆਰ ਨੇ। ਜੱਗੂ ਚੋਹਲਾ ਸਾਹਿਬ ਦੀ ਧਰਤੀ ਦਾ, ਉਹ ਮਨਮੋਹਨ ਸਿੰਘ ਜੀ ਪੱਪੂ ਪਹਿਲਵਾਨ ਜੀ, ਇਹ ਤਾਂ ਲੰਮੇ ਪੈੜੇ ਤੇ ਕਰਕੇ ਆਇਆ ਨੰਬਰ ਧਾਵੀ ਦਾ ਜੱਗ।
ਦੋ ਰੇਡਾਂ ਤੇ ਕਿਹਾ ਸੀਗਾ, ਪਰ ਮੈਥੋਂ ਇੱਕ ਹੀ ਬੋਲੀ ਗਈ, ਮੈਂ ਮਾਫੀ ਚਾਹੁੰਦਾ। ਦੋ ਰੇਡਾਂ ਤੇ ਵੀਰਾਂ ਨੇ ਕਿਹਾ ਸੀਗਾ, ਪਰ ਬੇਨਤੀ ਹੈ, ਇੱਕ ਕਬੱਡੀ ਕਹਿੰਦੇ ਹੋਰ ਪਵਾਉਣੀ ਆਪਾਂ। ਸੁਖਵਿੰਦਰ ਸਿੰਘ ਜੀ ਸਾਡੇ ਕੈਨੇਡਾ ਵਾਲੇ ਸ਼ਾਹ ਪਰਿਵਾਰ, ਗੁਰਬਖਸ਼ ਸ਼ਾਹ ਪਰਿਵਾਰ ਕਹਿੰਦੇ ਆਪਣੇ ਬੌਬੀ ਸਾਡਾ ਵੀਰ। ਆਹ ਕਬੱਡੀ 1000 ਮੱਖਣ ਸੰਧੂ, ਮੱਖਣ ਸੰਧੂ ਮੱਖੀ ਕਲਾਂ ਵਾਲਾ, ਚਾਰ ਤਿਆਰ ਬਰ ਤਿਆਰ ਤੇ ਚੌਹਾਂ ਵਿੱਚੋਂ ਮੁੰਡਾ ਆਓ ਸਾਹਮਣੇ। ਫੇਰ ਰਫੀਕ ਗੁੱਜਰ, ਗੁੱਜਰ, ਗੁੱਜਰ ਤੇ ਮੱਖਣ, ਮੱਖਣ ਤੇ ਗੁੱਜਰ, ਗੁੱਜਰ ਤੇ ਮੱਖਣ, ਮੋਹਨਪੁਰੇ ਦੀ ਧਰਤੀ। ਵਾਹ ਵੀ ਮੱਖਣ।
ਉਹ ਮਾਣ ਕਰਦਾ ਬਿਕਰਮਜੀਤ 35 ਵਾਲਾ ਜਲਾਲਾਬਾਦ ਵਾਲਾ।
ਫਰੰਦੀਪੁਰੀਏ ਜੱਫੇ ਦੇ, ਫਰੰਦੀਪੁਰੀਆ ਗੋਪੀ ਦੇ ਜੱਫੇ ਉੱਪਰ 5000 ਸਾਡੇ ਸ਼ਾਹ ਪਰਿਵਾਰ ਵੱਲੋਂ ਦਿੱਤੇ ਜਾਣਗੇ। ਆਓ ਸਾਹਮਣੇ ਫੇਰ ਇੱਕ ਪਾਸੇ ਮੁੰਡਾ ਏਕਮ ਫਤਾਹਪੁਰੀਆ, ਹਾਇਓ ਮੇਰਾ ਰੱਬਾ, ਫਲੈਕ ਕੈਂਚੀ ਮਾਰੀ ਹੈ ਨਾ। ਇਹ ਆ ਗਿਆ ਗੋਰਾਂ ਦਾ।
ਲਓ ਸਾਹਮਣੇ ਕਹਿੰਦੇ ਗੁਰਦੇਵ ਦੀ ਕਬੱਡੀ ਪਈ ਹੋਈ, ਚਾਰ ਖਿਡਾਰੀ ਤਿਆਰ ਨੇ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ। ਆਓ ਸਾਹਮਣੇ ਮੇਰੇ ਮਿੱਤਰੋ, ਉਧਰਲੇ ਪਾਸੇ ਵੇਖਾਂ ਕਿੰਦਾ, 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 ਕਿੰਦਾ ਤੇ ਗੁਰਦੇਵ, ਬੱਲੇ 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 ਬੱਲੇ। ਉਹਨੇ ਕੱਢੀ ਭਾਈਆਂ ਦੀ ਗਾਲ ਤੇ ਮੈਂ ਸੱਸ ਗੋਡਿਆਂ ਥੱਲੇ ਲੈ ਲਈ।
ਇਹ ਬਲਦੇਵ ਸਾਈਪ੍ਰੈਸ ਤੋਂ ਵੇਂਹਦਾ ਹੋਵੇਗਾ ਕਿ ਟਿੱਬੇ ਵਾਲਾ ਕਹਿੰਦਾ ਕਮਾਲ ਕਰ ਚੀਜ਼ਾਂ ਕੋਈ ਹੋਰ ਨਾ। ਰੈਂਬੋ ਦੀ ਕਬੱਡੀ ਪੈ ਚੁੱਕੀ ਹੈ। ਆਓ 28 ਤਰੀਕ ਨੂੰ ਖਾਲੜੇ ਦੀ ਧਰਤੀ ਤੇ ਗੱਲਾਂ ਚੱਲ ਗਈਆਂ ਮੇਰੇ ਮਿੱਤਰੋ, ਪੀਰ ਬਾਬਾ ਸਿੱਦਕੀ ਸ਼ਾਹ ਜੀ ਦੇ ਸੱਭਿਆਚਾਰ ਖੇਡ ਮੇਲੇ ਦੀਆਂ। ਫਿਰ 5 ਅਗਸਤ ਨੂੰ ਰੌਣਕਾਂ ਬਹਾਰਾਂ, ਉਹ ਸ਼ਾਮਦਾਰ ਜੀ ਦੀ ਯਾਦ ਵਿੱਚ ਭੂਰਿਆਂ ਵਾਲੇ ਗਿੰਦਰ ਗਿੱਲ ਭੰਨ ਥੇ ਕੱਲਾ ਖਾਲੜਾ ਵੱਡਾ ਖੇਡ ਮੇਲਾ ਹੋਣਾ। ਉਖੜਦੇ ਪੈਰ ਰੈਂਬੋ ਰੈਂਬੋ।
ਆਹ ਸਾਹਮਣੇ ਤੇਜਪਾਲ ਆ ਰਾਣਿਓ, ਮੈਂ ਤਾਂ ਇੱਧਰ ਵੇਖ ਤੂੰ ਕਿਹੜਾ ਮੁੰਡਿਆਂ ਦੀ ਖੇਡ ਵੱਡੀ ਆ। ਆਹ ਸਾਹਮਣੇ ਇਧਰਲੇ ਪਾਸੇ ਚਾਰ ਖਿਡਾਰੀ ਤਿਆਰ, ਕਿੰਦਾ ਢਿੱਲੋਂ ਵਾਲਾ ਤਿਆਰ ਆ। ਹੁਣ ਚੌਂ ਵਿੱਚੋਂ ਵੇਖਾਂਗੇ ਕਿਹਨੇ ਜੱਫਾ ਲਾਉਣਾ, ਉਹ ਬੱਲੇ ਬੱਲੇ ਕਰਵਾਉਣੀ ਆ। ਇਧਰਲੇ ਪਾਸੇ ਜੋਧਾ ਸਿਆ, ਉਹ ਇੱਕ ਵਾਰੀ ਮੋਹਨਪੁਰ ਵਾਲਾ ਰੌਲਾ
ਫਰੰਦੀਪੁਰੀਏ ਗੋਪੀ ਦੇ ਜੱਫੇ ਉੱਪਰ ਬਲਦੇਵ ਸਾਈਪ੍ਰਸ, ਸਾਈ ਸਾਡੀ ਸਾਈਪ੍ਰਸ ਤੇ ਗੁਰਬਖਸ਼ ਸਿੰਘ ਦੀ ਸ਼ਾਹ ਪਰਿਵਾਰ 6000, 6000 ਪਰ ਜੱਫੇ ਉੱਪਰ ਕੀ ਕਰੀਏ?
ਲੋ 5000 ਤੇ 6000 ਗੋਪੀ ਫਰੰਦੀਪੁਰ ਦਾ ਜੱਫਾ ਲਾਊ, ਉਹ ਵੱਖਰਾ। ਥਾਪੀ ਵੱਜ ਗਈ, ਆਹ ਥਾਪੀ ਵੱਜ ਗਈ, ਜ਼ੋਰ ਬਿਨਾਂ ਪੱਟਾਂ ਦੇ ਥਾਪੀ ਵੱਜਦੀ ਨਹੀਂ।
ਅਮਰ ਇੰਗਲੈਂਡ ਤੇ ਦਾ ਜੱਫੇ ਉੱਪਰ ਵੱਡੇ ਮਾਨ ਸਨਮਾਨ ਦੇਣਗੇ। ਫਰੰਦੀਪੁਰੀਆ ਗੋਪੀ ਤੇਰਾ ਜੱਫਾ ਦੇਖਣਾ ਚਾਹੁੰਦੇ ਆ। 11,000 ਬਣ ਗਿਆ। ਇਹ ਗੁਰਜੰਟ ਦੱਸ ਦੇ ਵੀ ਕਿਹਨਾਂ ਵੱਲੋਂ ਹੈ? ਬਲਦੇਵ ਸਿੰਘ ਦੀ ਸਾਈਪ੍ਰਸ, ਸੈਟੀ ਸਾਈਪ੍ਰਸ, ਗੁਰਬਖਸ਼ ਸਿੰਘ ਦੀ ਸ਼ਾਹ ਪਰਿਵਾਰ, ਪਰ ਸਾਹਮਣੇ ਦਿਲ ਸ਼ੇਰ।
ਖੇਡਦਾ ਆਸਟ੍ਰੇਲੀਆ ਦੇ ਮੈਦਾਨਾਂ ਵਿੱਚ, ਚਾਰ ਖਿਡਾਰੀ ਤਿਆਰ ਨੇ। ਉਧਰਲੇ ਪਾਸੇ ਪਈ ਹੋਈ ਕਬੱਡੀ, ਗੁੱਟ ਫੜਿਆ। ਹੁਣ ਮੱਖੀ, ਮੱਖੀ ਸਾਂਭ ਹੁੰਦਾ ਸਾਂਭਲਾ ਨਹੀਂ, ਭੱਜ ਜਾਣਾ ਇਹਨੇ, ਭੱਜ ਜਾਣਾ ਸਾਂਭ ਹੁੰਦਾ ਸਾਂਭਲਾ, ਪਰ ਮੇਲਾ ਭੱਜ ਮੱਖੀ ਭੱਜ, ਮੱਖੀ ਭੱਜ, ਖਿੱਚ ਮੱਖੀ, ਖਿੱਚ ਮੱਖੀ, ਖਿੱਚ ਮੱਖੀ, ਖਿੱਚ ਮੱਖੀ।
ਆਏ ਨੇ ਮਾਇਆ ਲਾਈ ਹੈ ਫਰੰਦੀਪੁਰੀਆ ਹੋ ਮੂਹਰੇ 6000 ਜਸਵਿੰਦਰ ਸਿੰਘ ਜੀ ਕਹਿੰਦੇ ਉਹਨਾਂ ਵੱਲੋਂ ਪਾ ਕੇ ਆਹ ਕੁੱਲ ਮਿਲਾ ਕੇ ਜੱਫਾ ਕਿੰਨੇ ਦਾ ਹੋਵੇਗਾ? ਇੱਕ ਪਾਸੇ ਰੈਂਬੋ, ਰੈਂਬੋ ਤੇ ਫਰੰਦੀਪੁਰੀਆ, ਫਰੰਦੀਪੁਰੀਆ ਦੇ ਰੈਂਬੋ, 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 ਰੈਂਬੋ। ਇਹ ਟੱਕਰ, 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 ਟੱਕਰ। ਕੁੱਲ ਮਿਲਾ ਕੇ ਦੱਸਾਂਗੇ ਆਹ ਜੱਫਾ ਕਿੰਨੇ ਦਾ, ਕੁੱਲ ਮਿਲਾ ਕੇ ਦੱਸਾਂਗੇ ਕਿ ਜਿਹੜਾ ਰੈਂਬੋ ਨੂੰ ਫਰੰਦੀਪੁਰੀਏ ਗੋਪੀ ਨੇ ਜੱਫਾ ਲਾਇਆ ਉਹ ਕਿੰਨੇ ਦਾ ਹੈ? ਦੱਸੀਏ ਵੀਰ ਜੀ ਇੱਕ ਵਾਰੀ। ਗੁਰਬਖਸ਼ ਸਿੰਘ ਦੀ ਸ਼ਾਹ ਪਰਿਵਾਰ ਵੱਲੋਂ ਵੀ 500 ਆ ਗਿਆ ਹੈ ਤੇ ਸਾਡੇ ਬਲਦੇਵ ਸਿੰਘ ਜੀ ਸੈਂਡੀ ਤੇ ਨਾਲ ਤੇ 11,000 ਇਹ ਵੀ ਇਹਨਾਂ ਵੀਰੋ ਫਰੰਦੀਪੁਰੀ ਲਵਲੀ ਹੋਣੀ ਮਾਇਆ ਸਾਰੀ ਦੇ ਦਈਏ ਵੀਰ ਬਣ ਕੇ। ਇੱਕ ਚੋਟੀ ਦੀ ਟੱਕਰ, ਪਰ ਕੀ ਕਰੀਏ, ਚੋਲੇ ਵਾਲਾ ਜੱਗੂ ਤੇਰੇ ਜੱਫੇ ਉੱਪਰ ਵੀ ਮਾਇਆ ਲੱਗ ਰਹੀ।
ਲੈ ਵੀ ਭਿੰਦਿਆ ਮੀਰਪੁਰ ਦਾ, ਮੈਂ ਬੋਲਿਆ 6000, ਉਹ ਮੇਰੇ ਕੋਲ ਆ ਕੇ ਇੱਥੇ ਲੈ ਲਾ। ਜਸਵਿੰਦਰ ਕੈਨੇਡਾ, ਮਨਪ੍ਰੀਤ ਸਪੇਨ ਵੱਲੋਂ, ਇਹ ਫਰੰਦੀਪੁਰ ਕੇ।
ਸਾਡਾ ਵੀਰ ਹੈ ਕਲੇਰ ਪਰਿਵਾਰ, ਇਹ ਸਾਰੇ ਵੀਰਾਂ ਵੱਲੋਂ ਜਿਹੜੇ ਵੀਰ ਨੇ ਦਿਲਸ਼ੇਰ ਦੇ ਰੇਡ ਉੱਪਰ ਮਾਇਆ ਲਾਈ ਸੀ 1000 ਦੀ, ਗੋਪੀ ਜੀ ਉਹ ਵੀ ਆਪਾਂ ਮਾਇਆ ਦੇ ਦਈਏ। ਜਿਹੜੀ 1000 ਰੁਪਈਆ ਸ਼ੇਰੇ ਦੇ ਰੇਡਾਂ ਉੱਪਰ ਮਾਇਆ ਲਾਈ ਹੈ ਉਹ ਵੀ ਦੇ ਦਈਏ। ਉਹ ਸਾਹਮਣੇ ਮਾਇਆ ਲੱਗਦੀ ਹੈ ਨਾ, ਫਿਰ ਸਾਡਾ ਵੀ ਫਰਜ਼ ਬਣਦਾ ਹੈ ਅਸੀਂ ਜ਼ਿਕਰ ਕਰੀਏ। ਤਾਂ ਚੋਟੀ ਦੀ ਟੱਕਰ ਖੇਡੀ ਜਾ ਰਹੀ ਹੈ, ਪਰ ਸਾਹਮਣੇ ਸਾਬਾ ਕੀੜੀ ਫਗਾਨਾ ਪਿੰਡ ਹੈ ਨੌਜਵਾਨ ਦਾ, ਟੱਕਰ ਚੋਟੀ ਦੀ ਲੱਗਦਾ ਓ।
ਹੁੰਦੀ ਹੋਈ ਬੱਲੇ ਬੱਲੇ। ਜ਼ਰੂਰ ਦੱਸਾਂਗੇ ਕਿਹੜਾ ਜਾਫੀ ਹੈ ਜਿਹਨੇ ਸਾਬਾ ਦਾ।
ਮੋਹਿਤ ਢਿਲਵਾਂ ਵੱਜਦੇ ਸੀ ਲਲਕਾਰੇ ਤੇ ਮੋਹਨਪੁਰੇ ਕੀ ਹੋ ਗਿਆ? ਉਹ ਵੱਜਦੇ ਸੀ ਲਲਕਾਰੇ, ਮੋਹਨਪੁਰੇ ਕੀ ਹੋ ਗਿਆ? ਆਹ ਥਾੜ ਥਾੜ ਹੁੰਦੀ ਆ, ਹੁੰਦੀ ਸੀ ਲਾਲਾ ਲਾਲਾ, ਹੁੰਦੀ ਸੀ ਲਾਲਾ ਲਾਲਾ। ਆਹ ਸੁਰ ਸਿੰਘੀਆ ਬੱਬਾ, ਆਹ ਬੱਬਾ, ਬੱਲੇ ਬੱਲੇ ਬੱਲੇ, ਹੋ ਮੂਹਰੇ, ਹੋ ਮੂਹਰੇ, ਏ ਕਬੱਡੀ, ਕਬੱਡੀ, ਕਬੱਡੀ।
ਕਤਲੇ ਅਭੀ ਕਲੇਰ, ਹੈਪੀ ਸਾਡਾ ਵੀਰ ਨੌਸ਼ਹਿਰਾ, ਜਸਕਰਨ ਗਿੱਲ, ਇਹਨਾਂ ਵੱਲੋਂ ਮਾਇਆ ਪਹੁੰਚਦੀ ਹੋਈ।
ਉਧਰਲੇ
ਪਾਸੇ ਜਸਕਰਨ ਕੈਨੇਡਾ ਸਾਡੇ ਨਾਲ ਨੇ ਤੇ ਨਾਲ
ਤੁਹਾਡੇ ਪਿਆਰ ਪੁੱਜੇ ਨੇ ਬੋਲਾਂ ਲਈ ਬਾਪੂ ਦਲਜੋਤ ਸਿੰਘ ਜੀ ਮੀਤ ਪ੍ਰਧਾਨ ਸਾਹਿਬ, ਸਰਦਾਰ ਜਗੀਰ ਸਿੰਘ ਜੀ ਥਾਣੇਦਾਰ ਸਾਹਿਬ, ਨਾਲ ਹਰਪਾਲ ਬਾਈ, ਸਾਰੇ ਮੈਂਬਰਾਂ ਦਾ, ਬਾਬਾ ਜਵਾਹਰ ਦਾਸ ਜੀ ਪ੍ਰਬੰਧਕ ਕਮੇਟੀ ਦਾ ਗਹਿ ਗੱਡਵਾਂ ਧੰਨਵਾਦ ਕਰਾਂਗੇ। ਵੀਰਾਂ ਨੇ ਵੱਡਾ ਮਾਣ ਦਿੱਤਾ। ਉਹ ਪਈ ਹੋਈ ਰੇਡ, ਉਂਗਲ ਖੜ੍ਹੀ ਆ।
ਜੱਗੂ ਚੋਹਲਾ ਸਾਹਿਬ ਵਾਲੇ ਦੀ ਪ੍ਰਾਪਤ ਕਰ ਲਿਓ, ਕਿਉਂਕਿ ਲਾਈਵ ਚੈਟ ਤੇ ਜੁੜੇ ਆ ਵੀਰ। ਲਓ ਤੇਜਪਾਲ ਸਿੰਘ, ਸੁਰ ਸਿੰਘ ਪਿੰਡ ਹੈ, ਜੋਧਾ ਸੰਘਵਾਲ ਇੱਕ ਕੰਨੀ ਤੇ ਹੈ ਰਫੀਕ ਗੁੱਜਰ। ਲਓ ਗੱਲਾਂ ਚੱਲਦੀਆਂ ਮੇਰੇ ਮਿੱਤਰੋ। ਲੈ ਇੱਕ ਫਿਰ ਜੋਧਾ ਸੰਘਵਾਲ ਪਿੰਡ ਆ ਨੌਜਵਾਨ ਦਾ, ਜ਼ਿਲ੍ਹੇ ਜਲੰਧਰ ਦੀ ਧਰਤੀ, ਤੇ ਦੂਸਰੇ ਪਾਸੇ ਤਰਨਤਾਰਨ ਸ਼ਹਿਰ ਦਾ ਨਿਵਾਸੀ ਸੁਰ ਸਿੰਘੀਆ ਤੇਜਪਾਲ।
ਸ਼ਹਿਰ ਤੋਂ ਆਇਆ।
Majha ਟੀਵੀ ਵਾਲੇ ਵੀਡੀਓ ਜਿਹੜੇ ਜੱਗੂ ਚੋਹਲਾ ਸਾਹਿਬ ਤੇ ਮਾਇਆ ਲਾਈ ਹੈ।
ਅਨਮੋਲ ਕੈਨੇਡਾ ਤੇ ਅਰਸ਼ ਨੂਰ ਕੈਨੇਡਾ, ਦਿਲਬਾਗ ਸਿੰਘ ਜੀ ਬਾਗਾ, ਸਰਬਜੀਤ ਬਾਈ ਹੋਣਾਂ ਦਾ, ਸਰਦਾਰ ਫਤਿਹ ਸਿੰਘ ਮਨਜਿੰਦਰ ਐਕਸ ਸਰਪੰਚ, ਬਲਵਿੰਦਰ ਪ੍ਰਧਾਨ ਸੰਘਰਸ਼ ਕਮੇਟੀ, ਹਰਪ੍ਰੀਤ ਬਾਈ ਭੂਈ, ਮਨਪ੍ਰੀਤ ਸਪੇਨ ਤੇ ਬਲਜਿੰਦਰ ਬਾਈ।
ਦੀਆਂ ਖੇਡਾਂ ਨੇ ਮੇਰੇ ਮਿੱਤਰੋ, ਜਵਾਨੀ ਦੀਆਂ ਤੋਰਾਂ ਨੇ ਕਿ ਜੁਗਾਂ ਜੁਗਾਂ ਤੋਂ ਚੱਲਦੀ ਆਈ, ਜੁਗਾਂ ਜੁਗਾਂ ਤੱਕ ਚੱਲਦੀ ਰਹੇ। ਹਰਮਨ ਪਿਆਰੀਏ ਖੇਡੇ ਨੀ ਤੂੰ ਅੱਗੇ ਵਧਦੀ ਰਹਿ, ਰੱਬ ਕਰਕੇ ਨਾ ਆਏ ਰੁਕਾਵਟ ਸੁੱਖਾਂ ਲੱਦੀ ਨੂੰ। ਰਫੀਕ ਸਿਆਂ ਸਿੰਘਪੁਰੇ ਦਾ ਰਾਣਾ ਸਿੱਜਦਾ ਕਰੇ ਕਬੱਡੀ ਨੂੰ, ਪਰ ਆ ਵਾਹ ਵੀ ਸਾਬਾ ਕੀੜੀ ਅਫਗਾਨੇ ਵਾਲਾ, ਆਹ ਜਹਾਜ਼ ਬਣ ਗਿਆ।
ਤੇ ਅਰਸ਼ ਨੂਰ ਕੈਨੇਡਾ।
ਲਖਬੀਰ ਸਿੰਘ ਜੀ ਦਿਲਾਵਲਪੁਰ ਵਾਲਿਓ, ਰੌਲਾ ਕਿਉਂ ਪੈਂਦਾ?
ਉਧਰ ਮਨਜਿੰਦਰ ਆੜ੍ਹਤੀਏ ਨੇ ਵੀ ਗਹਿ ਗੱਡਵਾਂ ਧੰਨਵਾਦ। ਰਾਣੇ ਆ ਜਾ ਉੱਥੇ।
ਏ ਫਰੰਦੀਪੁਰੀਆ, ਫਰੰਦੀਪੁਰੀਆ, ਤੇਰਾ ਜੱਫਾ, ਜੱਫਾ, ਜੱਫਾ ਦੇਖਣਾ ਚਾਹੁੰਦੀ ਹੈ ਸੰਗਤ। ਰੋਹਿਤ ਢਿਲਵਾਂ ਵਾਲਾ, ਢਿਲਵਾਂ ਵਾਲਾ, ਢਿਲਵਾਂ ਵਾਲਾ ਤੇ ਜੱਗੂ, ਜੱਗੂ, ਪਰ ਜੱਗੂ ਨਹੀਂ ਇਹ ਮੇਰ।
ਥੋੜ੍ਹਾ ਥੋੜ੍ਹਾ ਸਾਈਡ ਤੇ ਹੋ ਜਾਓ ਭਾਈ। ਆ ਮਗਰ ਸਿੰਘ ਬੈਠੇ ਨੇ, ਉਹਨਾਂ ਨੂੰ ਦੀਂਹਦਾ ਨਹੀਂਗਾ। ਮਾੜਾ ਜਿਹਾ ਮਾਰ ਕੇ ਥੋੜ੍ਹਾ ਥੋੜ੍ਹਾ ਸਾਈਡ ਤੇ ਹੋ ਜਾਓ।
ਥੋੜ੍ਹਾ ਮੈਚ ਬਾਕੀ ਹੈ।
ਹਾਂਜੀ।
ਹਾਂ ਵੀ ਬਾਬਾ ਤਰਸੇਮ ਸਿੰਘ ਦੀ ਮੈਚ।
ਕੈਨੇਡਾ ਤੋਂ ਆਇਆ ਬਾਈ, ਵੱਟ ਕੱਢੀ ਜਾਂਦਾ। ਉਹ ਭਰਾ ਸਾਡਾ ਜਸਵਿੰਦਰ ਪੁੱਜਿਆ ਹੋਇਆ ਉਚੇਚੇ ਤੌਰ ਤੇ। ਉਹ ਗੱਲਾਂ ਟਿਕਾਣੇ ਆ।
ਮੇਰੇ ਕੋਲ ਥੋੜ੍ਹਾ ਮੈਚ ਹੋਰ ਬਾਕੀ ਹੈ। ਹੁਣ ਤਾਂ ਖਾਓ ਪੀਆ ਹੋ ਗਿਆ।
ਉਧਰ ਤੇਜਪਾਲ, ਤੇਜਪਾਲ, ਕਿੰਦਾ ਦੇ ਤੇਜਪਾਲ, ਜੱਸ ਭੱਟਲ ਨੂੰ ਗੁਰਜੰਟ ਮੋਹਨਪੁਰੇ ਵਾਲਾ ਜੀਓ ਆਖਦਾ ਵੀਰ ਤੇਜਪਾਲ।
ਸ਼ਾਮਾਂ ਦਾ ਟਾਈਮ।
ਬੱਲੇ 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 ਬੱਲੇ, ਆਹ ਟੱਕਰ ਬਰਾਬਰ ਦੀ ਕਰਤਾ ਕਹਿਰ ਚੋਬਰਾਂ ਨੇ ਜਾਂ ਫੌਜ ਕਿਲੇ ਨੂੰ। ਆਹ ਬਾਈ ਪਰਨਾ ਘੁਮਾਈ ਫਿਰਦਾ ਟਰਾਲੀ ਤੇ, ਘੁਮਾਈ ਇੱਕ ਵਾਰੀ।
ਸਰਦਾਰ ਬਲਦੇਵ ਸਿੰਘ ਜੀ ਸਾਈਪ੍ਰੈਸ, ਮੈਂ ਫਿਰ ਤੋਂ ਧੰਨਵਾਦ ਕਰਦਾ ਹਾਂ ਇਹਨਾਂ ਵੀਰਾਂ ਦਾ। ਲੈ ਵੀ ਗੁਰਜੰਟ ਸਾਹਿਬ ਦੱਸ ਦਈਏ, ਇਹ ਫਰੰਦੀਪੁਰੀਆ, ਫਰੰਦੀਪੁਰੀਆ ਤੇ ਦਿਲ ਸ਼ੇਰ। ਬਲਦੇਵ ਸਿੰਘ ਜੀ ਸੈਂਡੀ ਤੇ ਨਾਲ ਬਲਦੇਵ ਸਿੰਘ ਜੀ ਸਾਈਪ੍ਰੈਸ, ਸੈਂਡੀ ਸਾਈਪ੍ਰੈਸ ਤੇ ਨਾਲ ਬਲਕਰਨ ਸਾਡਾ ਵੀਰ ਹੈ, ਗਿੱਲ ਪਰਿਵਾਰ, ਇਹਨਾਂ ਵੱਲੋਂ ਕਿਹਦੇ ਜੱਫੇ ਉੱਪਰ?
ਮੱਖੀ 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 ਮੱਖਣ ਮੱਖੀ ਮੱਖਣ ਮੱਖੀ, ਹਾਂ ਮੱਖਣ ਮੱਖੀ, ਉਂਗਲ ਖੜੀ ਆ।
ਫਰੰਦੀਪੁਰੀਆ ਗੋਪੀ ਦਾ ਕੋਈ ਜੱਫਾ 5000 ਦਾ, ਪਰ ਮੱਖਣ ਮੱਖਣ ਮੱਖਣ, ਹਾਏ
ਦੋ ਦੋ ਕਬੱਡੀਆਂ ਦਾ ਇਸ਼ਾਰਾ ਲਾ ਲਿਆ।
ਸ਼ਾਹ ਪਰਿਵਾਰ ਵੱਲੋਂ ਦੋ ਦੋ ਰੇਡਾਂ ਬਾਕੀ ਐ, ਦੋ ਦੋ ਰੇਡਾਂ ਬਾਕੀ ਫਰੰਦੀਪੁਰੀਆ ਗੋਪੀ।
ਕੈਰੋਂ ਵਾਲਿਆ ਤੂੰ ਵੀ ਬਣਾ ਲਾ। ਉਧਰ ਗੁਰੂ ਨਾਨਕ ਦੀ ਸਾਊਂਡ ਲੱਗੀ ਮਾਲਾ ਬੈਰੀਕੇਡ ਦਾ, ਮਝੈਲ ਟੀਵੀ ਦਾ ਗਹਿ ਗੜਮਾ ਧੰਨ ਮਾਰ। ਆਓ ਮੇਰੇ ਮਿੱਤਰੋ, ਮੋਹਿਤ ਆ ਗਿਆ, ਹੁਣ ਚੀਕ ਜੀ ਵੱਜੂ, ਹੁਣ ਵੱਜੂ ਚੀਕ। ਆਓ ਮੇਲਾ ਸਿਰੇ ਦਾ, ਟੱਕਰੇ ਹਾਣੀਆਂ ਨੂੰ ਹਾਣ ਮਿੱਤਰੋ, ਭੱਜਦੇ ਨੇ ਹੁੰਦੇ ਇੱਕੋ ਜਿਹੇ ਵਾਹਣ ਮਿੱਤਰੋ।
ਏ ਪਿੱਛੇ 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 ਹਟ ਜਾਓ, ਪਿੱਛੇ ਪਿੱਛੇ ਹਟ ਜਾਓ, ਪਿੱਛੇ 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 ਹਟ ਜਾਓ, ਧੁੰਮ ਪੈ ਗਏ।
ਰਾਜਾ ਖੇਲਾ ਗੱਲ ਕਰੇ ਸਵਾ ਸਵਾ ਲੱਖ ਦੀ, ਧੁੰਮ ਪੈ ਗਈ ਮੋਹਨਪੁਰੇ ਦੇ ਕਬੱਡੀ ਕੱਪ ਦੀ।
ਹਾਏ ਹਾਏ, ਕੋਈ ਕਬੱਡੀ ਕਿੰਨਾ ਵੱਲੋਂ? ਗੁਰਬਖਸ਼ ਦੀ ਸ਼ਾਹ ਪਰਿਵਾਰ 1000 ਦੇ ਨਾਲ ਸੁਖਵਿੰਦਰ ਸ਼ਾਹ ਪਰਿਵਾਰ, ਇਹਨਾਂ ਵੱਲੋਂ ਮੋਹਿਤ ਦੀ ਕਬੱਡੀ ਉੱਪਰ ਵੀ ਮਾਇਆ, ਪਰ ਆ ਜਹਾਜ਼
ਇੱਕ ਮਿੰਟ, ਇੱਕ ਮਿੰਟ ਵੀਰ ਜੀ, ਸਾਹ ਲਓ।
2 ਮਿੰਟ।
ਲਓ ਮੇਰੇ ਵੀਰ ਭਰਾ, ਸਾਡੇ ਭਰਾ ਪਲੀਜ਼ ਯਾਰ ਉੱਥੇ ਚੱਲੋ, ਉੱਥੇ ਮੇਰੇ ਵੀ ਜਿੱਥੇ ਖੜੇ। ਚੱਲ ਵੀ ਫਰੰਦੀਪੁਰ ਗਿਆ, ਚੱਲ ਵੀ ਜੱਗੂ ਚੋਲੇ ਵਾਲਿਆ ਫਰੰਦੀਪੁਰ ਗਿਆ, ਫਰੰਦੀਪੁਰ ਗਿਆ।
ਫਰੰਦੀਪੁਰੀਏ ਦੇ ਜੱਫੇ ਉੱਪਰ 5000 ਨਹੀਂ 6000।
ਏ ਹਜੇ ਨਹੀਂ, ਹਜੇ ਨਹੀਂ, ਹਜੇ ਨਹੀਂ, ਹਜੇ ਨਹੀਂ।
ਇਹ ਦਿੱਤਾ ਜਾਵੇਗਾ, ਦਿੱਤਾ ਜਾਵੇਗਾ, ਦਿੱਤਾ ਜਾਵੇਗਾ, ਪਰ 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 ਪਰ
ਮੱਖਣ ਮੱਖੀ ਮੱਖੀ ਗਲਾ ਮੱਖਣ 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 ਕਿੰਦਾ ਕਿੰਦਾ ਟਿੱਬੇ ਵਾਲਾ ਮੱਖਣ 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 ਗਿਆ, ਮੱਖਣ ਗਿਆ, ਮੱਖਣ ਗਿਆ।
ਕਲਾ ਵਾਲਾ ਦਾ ਕੋਈ ਮੁੱਲ ਨਹੀਂ ਇਹਦਾ, ਮੋਹਿਤ ਹੈ, ਇਹਦਾ ਕੋਈ ਮੁੱਲ ਨਹੀਂ, ਇਹਦਾ ਕੋਈ ਮੁੱਲ ਨਹੀਂ। ਮੱਖਣਾ ਵਾ ਵੀ ਮੱਖਣਾ, ਇਹ ਕਿੰਨਿਆ ਹੋ ਮੂਰੇ ਆਓ ਟੱਕਰ ਸੇ। ਇਹ।
ਏ ਬੱਲੇ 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 ਬੱਲੇ, ਏ ਮੱਖਣ ਗਿਆ, ਮੱਖਣਾ ਘੋੜੀ ਵਾਂਗੂ ਨੱਚਦਾ ਆ ਮੱਖਣ ਭਾਈ।